बहुत की नजरों में खटक रही थी, कुछ तो राहुल की यात्रा में ही खटक गई थी वो, और अब तो वो और भी ज्यादा खटक गई। ये मतलब छोटी, हमारे से छोटी एज होके ये इतने आगे तक कैसे पहुंच गई।
मेरा देखो पिताजी एक्सपायर, भाई एक्सपायर, अब बहन एक्सपायर होगी, मैं और मेरी मम्मी है खाली।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ। ਕਲਯੁਗ ਹੈ ਕਲਯੁਗ।
ਛੋਟੀ ਜਿਹੀ ਜ਼ਿੰਦਗੀ ਅਤੇ ਸੁਪਨੇ ਵੱਡੇ ਵੱਡੇ। ਕਈ ਵਾਰ ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਸ਼ੋਰਟਕੱਟ ਵੀ ਅਪਣਾ ਲਿਆ ਜਾਂਦਾ ਹੈ। ਅੰਜਾਮ ਕਈ ਵਾਰ ਕੀ ਅਕਸਰ ਬਹੁਤ ਬੁਰਾ ਹੀ ਹੁੰਦਾ ਹੈ। ਇਹੋ ਜਿਹਾ ਹੀ ਹੋਇਆ ਹੈ ਹਰਿਆਣੇ ਦੇ ਰੋਹਤਕ ਦੀ ਇੱਕ 30 ਸਾਲਾ ਨੌਜਵਾਨ ਲੜਕੀ ਨਾਲ। MBA, LLB ਦੀ ਪੜ੍ਹਾਈ ਕੀਤੀ ਯੂਥ ਕਾਂਗਰਸ ਦੀ ਸਰਗਰਮ ਨੇਤਾ ਵਰਕਰ himani narwal ਨਾਲ। ਅੱਜ ਇਸ ਘਟਨਾ ਉਹਨਾਂ ਦੀ ਸਟੋਰੀ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ, ਜੋ ਪੁਲਿਸ ਦੀ ਸਟੋਰੀ ਹੈ ਅਤੇ ਇਸ ਸਟੋਰੀ ਬਾਰੇ ਜੋ ਸਵਾਲ ਪੁਲਿਸ ਦੀ ਥਿਊਰੀ ਉੱਪਰ ਜੋ ਸਵਾਲ ਚੁੱਕੇ ਜਾ ਰਹੇ ਹਨ, ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। Himani narwal 30 ਸਾਲਾ ਕਾਂਗਰਸੀ ਵਰਕਰ ਨੇਤਾ, ਜੋ ਤੁਸੀਂ ਕਹਿਣਾ ਚਾਹੋ ਕਹਿ ਸਕਦੇ ਹੋ। ਕਾਂਗਰਸ ਪਾਰਟੀ ਦੀ ਉਹ ਯੁਵਾ ਨੇਤਾ ਜੋ ਕਾਂਗਰਸ ਪਾਰਟੀ, ਕਾਂਗਰਸ ਪਰਿਵਾਰ ਦੇ ਯੁਵਰਾਜ ਰਾਹੁਲ ਗਾਂਧੀ ਉਹਨਾਂ ਦੀ ਕਾਂਗਰਸ ਜੋੜੋ ਭਾਰਤ ਜੋੜੋ ਯਾਤਰਾ ਵਿੱਚ ਸ਼ਾਮਲ ਹੋਈ ਸੀ। ਕਹਿੰਦੇ ਹਨ ਕਿ ਉਹਨਾਂ ਦਾ ਹਰਿਆਣਾ ਹੀ ਨਹੀਂ, ਸ਼੍ਰੀਨਗਰ ਤੱਕ ਉਹਨਾਂ ਨਾਲ ਸਾਥ ਰਿਹਾ। ਇੰਨਾ ਇੰਪੋਰਟੈਂਟ ਚਿਹਰਾ, ਕਾਂਗਰਸ ਪ੍ਰਤੀ ਇੰਨਾ ਸਮਰਪਣ ਰੱਖਣ ਵਾਲੀ ਉਹ ਲੜਕੀ, ਪਰ ਉਸ ਦੀ ਮੌਤ, ਹੱਤਿਆ ਤੋਂ ਬਾਅਦ ਵੀ ਕਾਂਗਰਸ ਦਾ ਠੰਡਾ ਜਿਹਾ ਰਿਸਪੌਂਸ।
बहुत की नजरों में खटक रही थी, कुछ तो राहुल की यात्रा में ही खटक गई थी वो, और अब तो वो और भी ज्यादा खटक गई। ये मतलब छोटी, हमारे से छोटी एज होके ये इतने आगे तक कैसे पहुंच गई।
मेरा देखो पिताजी एक्सपायर, भाई एक्सपायर, अब बहन एक्सपायर होगी, मैं और मेरी मम्मी है खाली। हाथ जोड़ के विनती, पर और कुछ नहीं कहूँ।
गलत है। मैं मतलब पुलिस की इस कार्रवाई से मैं संतुष्ट बिल्कुल भी नहीं हूँ। हाँ, मेरे को संतुष्टि चाहिए, मेरी बेटी का मतलब न्याय चाहिए और मैं उसकी सजाए मौत चाहती हूँ। उनसे भी ज्यादा मतलब बच्चे जुड़े हुए हैं, तो उसको तो अगर वो पैसे का लेन देन होता तो कोई भी मतलब ऐसे मतलब फायदा उठा लेता और मार देता। ऐसा कुछ भी नहीं था मेरी बेटी में, ये मतलब ऐसा कुछ भी नहीं था कि वो किसी के साथ दोस्ती और मतलब फिर लेन देन।
ਦੋਸਤੋ, ਫੈਮਿਲੀ ਮੈਂਬਰ ਦਾ ਗੁੱਸਾ ਵੀ ਜਾਇਜ਼ ਹੈ। ਆਪਣੀ ਕਾਂਗਰਸ ਵਰਕਰ ਦੀ ਇਸ ਖੌਫਨਾਕ ਹੱਤਿਆ ਤੋਂ ਬਾਅਦ ਕਾਂਗਰਸ ਦੇ ਨੇਤਾਵਾਂ, ਵਰਕਰਾਂ ਨੂੰ ਸੜਕਾਂ ਦੇ ਉੱਪਰ ਉਤਰਨਾ ਚਾਹੀਦਾ ਸੀ, ਥਾਂ ਥਾਂ ਧਰਨੇ ਪ੍ਰਦਰਸ਼ਨ ਦਾ ਦੌਰ ਚਲਾਉਣਾ ਚਾਹੀਦਾ ਸੀ। ਜੇ ਪਰਿਵਾਰ ਪੁਲਿਸ ਥਿਊਰੀ ਉੱਪਰ ਵਿਸ਼ਵਾਸ ਨਹੀਂ ਕਰ ਰਿਹਾ ਹੈ ਤਾਂ ਕਾਂਗਰਸ ਪਾਰਟੀ ਦੇ ਨੇਤਾਵਾਂ ਨੂੰ ਉਹਨਾਂ ਦੇ ਹੱਕ ਵਿੱਚ ਖੜ੍ਹਦੇ ਹੋਏ ਸੜਕਾਂ 'ਤੇ ਉਤਰ ਕੇ ਆਪਣੀ ਮੰਗ ਆਪਣੇ ਮਸ਼ਹੂਰ ਸਾਥੀ ਲਈ ਇਨਸਾਫ ਦੀ ਮੰਗ ਲਈ ਉਤਰਨਾ ਚਾਹੀਦਾ ਸੀ। ਕਿਸੇ ਸਿਟਿੰਗ ਜੱਜ ਦੀ ਅਗਵਾਈ ਵਿੱਚ ਜਾਂਚ ਹੋਵੇ ਜਾਂ CBI ਜਾਂਚ, ਇਹੋ ਜਿਹੀ ਮੰਗ ਕਰਨੀ ਚਾਹੀਦੀ ਸੀ। ਪਰ ਇੱਕ ਦੋ ਸੋਸ਼ਲ ਮੀਡੀਆ ਦੇ ਉੱਪਰ ਮੈਸੇਜ, ਇਸ ਤੋਂ ਇਲਾਵਾ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਹਾਥਰਸ ਵਿੱਚ ਕਿਵੇਂ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਪੁਲਿਸ ਦੇ ਨਾਲ ਭਿੜ ਰਹੇ ਸਨ, ਮ੍ਰਿਤਕ ਲੜਕੀ ਨੂੰ ਇਨਸਾਫ ਦਿਵਾਉਣਾ ਹੈ। ਕੀ ਇਸ ਵਾਰ ਆਪਣੀ ਕਾਂਗਰਸ ਪਾਰਟੀ ਦੇ ਇਸ ਵਰਕਰ, ਉਸ ਦੇ ਪਰਿਵਾਰ ਨੂੰ ਇਹ ਇਨਸਾਫ ਨਹੀਂ ਦਿਲਾਉਣਾ ਚਾਹੁੰਦੇ? ਲੜਕੀ ਹੂੰ ਲੜ ਸਕਤੀ ਹੂੰ, ਪ੍ਰਿਯੰਕਾ ਗਾਂਧੀ, ਇਹੋ ਜਿਹੀਆਂ ਗੱਲਾਂ ਕਰਨ ਵਾਲੀ, ਇਹੋ ਜਿਹੀਆਂ ਮੰਗਾਂ ਰੱਖਣ ਵਾਲੀ, ਉਹ ਅੱਜ ਵੀ ਚੁੱਪ ਹਨ ਇਸ ਲੜਕੀ ਦੇ ਕਤਲ ਤੋਂ ਬਾਅਦ। ਕਾਰਨ ਕਿ ਮਰਨ ਵਾਲੀ ਮ੍ਰਿਤਕ ਲੜਕੀ ਦਲਿਤ ਨਹੀਂ ਹੈ, ਇਸੇ ਕਰਕੇ ਉਸ ਦੇ ਹੱਕ ਵਿੱਚ ਕੋਈ ਨਹੀਂ ਉਤਰ ਰਿਹਾ, ਜਾਂ ਫਿਰ ਇਸ ਵੇਲੇ ਚੋਣਾਂ ਨਜ਼ਦੀਕ ਨਹੀਂ ਹਨ, ਇਸ ਕਰਕੇ ਇਹ ਚੁੱਪ ਹੈ। ਕਾਂਗਰਸ ਦੇ ਇਸੇ ਵਿਵਹਾਰ ਕਰਕੇ ਮ੍ਰਿਤਕ himani narwal ਦੇ ਭਰਾ ਨੇ ਜੋ ਕਿਹਾ, ਪਹਿਲਾਂ ਉਹ ਸੁਣੋ।
मेरी बहन है, इंसाफ दबा दो। कांग्रेस पार्टी में आज के बाद तू है, अब तक एक बंदा भी नहीं आया उनके लिए, 10 साल काम किया।
कि आपने कहा कि आपसे किसी ने संपर्क नहीं किया अभी तक।
हाँ जी, नहीं किया बिल्कुल भी।
काफी सक्रिय रहती थी ये पार्टी में।
हाँ बिल्कुल, ज्यादा दो दो रात के 2 बजे, 2:30 बजे, 3 बजे तक मतलब वहाँ पार्टी में कहीं प्रोग्राम एंड तक मतलब ये रहती थी स्टेज पर मतलब।
ਦੋਸਤੋ, ਕਾਂਗਰਸ ਨੇਤਾਵਾਂ ਦੀ ਚੁੱਪ ਬਸ ਕਾਗਜ਼ੀ ਬਿਆਨਬਾਜ਼ੀ ਹੀ ਕਿਉਂ? ਇਸ ਨੂੰ ਸਮਝਣ ਲਈ himani narwal ਦੀ ਪੂਰੀ ਸਟੋਰੀ ਜਾਣਦੇ ਹਾਂ। himani narwal Haryana ਕਾਂਗਰਸ ਦੇ ਵਿੱਚ ਇੱਕ ਯੁਵਾ ਸਿਰਕੱਢ ਕਾਂਗਰਸੀ ਨੇਤਾ, ਉਮਰ ਉਸ ਦੀ 30 ਸਾਲ, ਪਿਤਾ BSF ਦੇ ਵਿੱਚ ਸਿਵਲ ਡਿਪਾਰਟਮੈਂਟ ਵਿੱਚ ਸਨ। ਇਸ ਲੜਕੀ ਦਾ ਸਬੰਧ ਹਰਿਆਣਾ ਦੇ ਰੋਹਤਕ ਨਾਲ ਸੀ। himani narwal ਦੇ ਦੋ ਭਰਾ ਸਨ। ਇੱਕ ਭਰਾ ਦੀ 12 ਸਾਲ ਦੱਸਦੇ ਹਨ ਕਿ ਪਹਿਲੇ ਹੱਤਿਆ ਕਰ ਦਿੱਤੀ ਗਈ ਸੀ। ਦੱਸਦੇ ਹਨ ਕਿ ਆਪਣੇ ਨੌਜਵਾਨ ਪੁੱਤ ਦੀ ਮੌਤ ਤੋਂ ਬਾਅਦ himani narwal ਦੇ ਪਿਤਾ ਨੇ ਵੀ ਪੁੱਤ ਦੀ ਮਰਡਰ ਤੋਂ ਬਾਅਦ 2 ਸਾਲ ਬਾਅਦ ਕਹਿੰਦੇ ਹਨ ਕਿ ਆਤਮ ਹੱਤਿਆ ਕਰ ਲਈ ਸੀ। ਬਾਕੀ ਰੱਬ ਜਾਣਦਾ ਹੈ ਜਾਂ ਪਰਿਵਾਰ, ਕਿਹਨਾਂ ਕਾਰਨਾਂ ਕਰਕੇ himani narwal ਦੇ ਪਿਤਾ ਨੇ ਆਤਮ ਹੱਤਿਆ ਕੀਤੀ ਹੋਵੇਗੀ। ਪਰ ਇੰਜ himani narwal ਦੇ ਪਿਤਾ ਅਤੇ ਭਰਾ ਇਸ ਦੁਨੀਆ ਤੋਂ ਗੈਰ ਕੁਦਰਤੀ ਮੌਤ ਮਰ ਚੁੱਕੇ ਸਨ। ਇਸ ਤੋਂ ਬਾਅਦ ਦੋਸਤੋ ਦੱਸਦੇ ਹਨ ਕਿ himani narwal ਦੀ ਮਾਤਾ ਅਤੇ ਇਸ ਦਾ ਇੱਕ ਬਚਿਆ ਹੋਇਆ ਇਕਲੌਤਾ ਭਰਾ ਉਹ ਦਿੱਲੀ ਦੇ ਨਜ਼ਫਗੜ੍ਹ ਸ਼ਿਫਟ ਹੋ ਗਏ ਸਨ, ਪਰ himani narwal ਉਹ ਰੋਹਤਕ ਦੇ ਵਿੱਚ ਹੀ ਰਹੀ। ਇੱਥੇ ਉਹ MBA ਤੋਂ ਬਾਅਦ LLB ਕਰ ਰਹੀ ਸੀ। ਇੰਜ ਉਹ ਆਪਣੇ ਕਤਲ ਤੋਂ ਪਹਿਲਾਂ ਇੱਥੇ ਇਕੱਲੀ ਰੋਹਤਕ ਵਿੱਚ ਰਹਿ ਰਹੀ ਸੀ। ਇੱਥੇ ਰਹਿ ਕੇ ਉਹ ਕਾਂਗਰਸ ਪਾਰਟੀ ਦੇ ਨਾਲ ਜੁੜ ਗਈ ਸੀ। ਦੋਸਤੋ, ਉਹ ਰੋਹਤਕ ਯੂਥ ਕਾਂਗਰਸ ਦੀ ਬਹੁਤ ਹੀ ਐਕਟਿਵ ਸਰਗਰਮ ਮੈਂਬਰ ਸੀ। ਉਹ ਕਾਂਗਰਸ ਪਾਰਟੀ ਦੇ ਪ੍ਰੋਗਰਾਮਾਂ ਵਿੱਚ ਚੰਗੀ ਵਿਚਰਦੀ ਸੀ। ਪਿੱਛੇ ਜਿਹੇ ਦੋਸਤੋ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸਨ ਤਾਂ ਇਸ ਨੇ, ਹਾਂਜੀ, himani narwal ਨੇ ਭੁਪਿੰਦਰ ਹੁੱਡਾ ਲਈ ਇੱਥੇ ਚੋਣ ਪ੍ਰਚਾਰ ਕੀਤਾ ਸੀ। ਉਸ ਲਈ ਚੰਗੀਆਂ ਰੈਲੀਆਂ ਵਿੱਚ ਭਾਗ ਲੈ ਕੇ ਉਸਨੇ ਉਹਨਾਂ ਲਈ ਚੋਣ ਪ੍ਰਚਾਰ ਵਿੱਚ ਹਮ ਹੁਮਾ ਕੇ ਹਿੱਸਾ ਲਿਆ। ਕਾਂਗਰਸ ਲਈ, ਹੁੱਡਾ ਲਈ ਖੂਬ ਪ੍ਰਚਾਰ ਕੀਤਾ, ਵੋਟ ਮੰਗੇ। ਦੋਸਤੋ, ਕਾਂਗਰਸ ਪਾਰਟੀ ਪ੍ਰਤੀ ਇਸ ਦਾ ਸਮਰਪਣ ਇੰਨਾ ਸੀ ਕਿ ਜਦੋਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ, ਜਿਸ ਨੂੰ ਬਹੁਤ ਸਾਰੇ ਲੋਕ ਭਾਰਤ ਜੋੜੋ ਤੋੜੋ ਯਾਤਰਾ ਵੀ ਕਹਿੰਦੇ ਹਨ, ਇਹ ਉਸ ਵਿੱਚ ਸ਼ਾਮਲ ਹੋਈ ਸੀ। ਯਾਤਰਾ ਜਦੋਂ ਹਰਿਆਣੇ ਵਿੱਚੋਂ ਗੁਜ਼ਰੀ, ਹਰਿਆਣੇ ਦੀ ਫੋਕ ਡਰੈਸ ਪਹਿਨ ਕੇ, ਉਸ ਤੋਂ ਬਾਅਦ ਵੀ ਕਹਿੰਦੇ ਹਨ ਕਿ ਇਹ ਉਸ ਯਾਤਰਾ ਵਿੱਚ ਸ਼੍ਰੀਨਗਰ ਤੱਕ ਆਪਣਾ ਅਹਿਮ ਯੋਗਦਾਨ ਪਾਉਂਦੀ ਰਹੀ। ਇਹ ਸੀ himani narwal ਦਾ ਪ੍ਰੋਫਾਈਲ ਬਾਇਓਡਾਟਾ।
1 ਮਾਰਚ, ਸੰਪਲਾ ਬੱਸ ਅੱਡਾ। ਉੱਥੇ ਬੱਸ ਅੱਡੇ ਦੇ ਨਜ਼ਦੀਕ ਕੂੜੇ ਦੇ ਢੇਰ ਕੋਲ ਇੱਕ ਕਾਲੇ ਰੰਗ ਦਾ ਬੈਗ ਮਿਲਦਾ ਹੈ। ਬੈਗ ਵਿੱਚ ਇੱਕ ਨੌਜਵਾਨ ਲੜਕੀ ਦੀ ਲਾਸ਼ ਮਿਲਦੀ ਹੈ। ਦੋਸਤੋ, ਇਹ ਲੜਕੀ ਸੀ ਕਾਂਗਰਸੀ ਵਰਕਰ ਜਾਂ ਉਸ ਨੂੰ ਕਾਂਗਰਸੀ ਨੇਤਾ ਕਹੀਏ, himani narwal. ਹੋਣਾ ਤਾਂ ਇਹ ਚਾਹੀਦਾ ਸੀ ਦੋਸਤੋ ਕਿ ਕਾਂਗਰਸ ਦੇ ਵਰਕਰ ਨੇਤਾ ਅਸਮਾਨ ਸਿਰ ਤੇ ਚੁੱਕ ਲੈਂਦੇ ਆਪਣੇ ਇੱਕ ਕਾਂਗਰਸੀ ਸਾਥੀ ਦੇ ਇੰਜ ਹੋਏ ਹੱਤਿਆਕਾਂਡ ਕਰਕੇ, ਪਰ ਗੱਲ ਸਿਰਫ ਬਿਆਨਬਾਜ਼ੀ ਤੱਕ ਹੀ ਰਹੀ, ਉਹ ਵੀ ਕਾਗਜ਼ੀ ਬਿਆਨਬਾਜ਼ੀ, ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਕੁਝ ਲਿਖ ਦੇਣਾ। ਪੁਲਿਸ ਨੇ ਆਪਣੀ ਜਾਂਚ ਵਿੱਚ ਦੱਸਿਆ ਕਿ ਕਾਂਗਰਸੀ himani narwal ਦੀ ਹੱਤਿਆ ਉਸਦੇ ਹੀ ਦੋਸਤ ਸਚਿਨ ਉਰਫ ਢਿੱਲੂ ਨੇ ਕੀਤੀ ਹੈ। ਜੀ ਹਾਂ, ਉਸ ਨੂੰ ਢਿੱਲੂ ਵੀ ਕਿਹਾ ਜਾਂਦਾ ਸੀ। ਪੁਲਿਸ ਥਿਊਰੀ ਦੇ ਮੁਤਾਬਕ himani narwal ਉਸ ਨਾਲ ਰਿਲੇਸ਼ਨ ਵਿੱਚ ਜਾਂ ਕਹੋ ਲਿਵ ਇਨ ਰਿਲੇਸ਼ਨ ਵਿੱਚ ਸੀ। ਸਚਿਨ ਕੌਣ ਹੈ ਦੋਸਤੋ? ਹਰਿਆਣੇ ਦਾ ਹੀ ਰਹਿਣ ਵਾਲਾ ਸਚਿਨ ਇੱਕ 30 ਸਾਲਾ ਨੌਜਵਾਨ, 30 ਸਾਲਾ ਨੌਜਵਾਨ ਜੋ ਇੱਕ ਛੋਟੀ ਜਿਹੀ, ਜੀ ਹਾਂ, ਮੋਬਾਈਲ ਰਿਪੇਅਰ ਦੀ ਦੁਕਾਨ ਚਲਾਉਂਦਾ ਸੀ। ਹੋਰ ਤਾਂ ਹੋਰ ਉਹ ਦੋਸਤੋ ਵਿਆਹਿਆ ਹੋਇਆ ਵੀ ਸੀ ਅਤੇ ਦੋ ਬੱਚਿਆਂ ਦਾ ਪਿਓ ਵੀ ਸੀ। ਪੁਲਿਸ ਨੇ ਮੀਡੀਆ ਨੂੰ ਇਹ ਦੱਸਿਆ ਕਿ ਫੇਸਬੁੱਕ ਰਾਹੀਂ ਇਹ ਦੋਵੇਂ ਲਗਭਗ 1.5 ਕੁ ਸਾਲ ਪਹਿਲਾਂ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸਨ। ਹੌਲੀ ਹੌਲੀ ਦੋਸਤੀ ਹੋਈ ਅਤੇ ਰਿਲੇਸ਼ਨ ਬਣੇ। himani narwal ਦੇ ਘਰ ਵਾਲੇ, ਮਾਂ ਅਤੇ ਭਰਾ ਉਹ ਦਿੱਲੀ ਨਜ਼ਫਗੜ੍ਹ ਰਹਿੰਦੇ ਸਨ। ਇਹ ਰੋਹਤਕ ਵਿੱਚ ਇਕੱਲੀ ਰਹਿੰਦੀ ਸੀ, ਜਿੱਥੇ ਸਚਿਨ ਆਉਂਦਾ ਜਾਂਦਾ ਰਹਿੰਦਾ ਸੀ। ਝੱਜਰ ਦੇ ਖੈਰਪੁਰ ਦਾ ਰਹਿਣ ਵਾਲਾ ਸਚਿਨ, ਜੋ ਇੱਕ ਪਿੰਡ ਕਨੌਦਾ ਨਾਂ ਦੇ ਇੱਕ ਪਿੰਡ ਵਿੱਚ ਉੱਥੇ ਮੋਬਾਈਲ ਰਿਪੇਅਰ ਦੀ ਛੋਟੀ ਜਿਹੀ ਦੁਕਾਨ ਚਲਾਉਂਦਾ ਸੀ। ਦੂਜੇ ਪਾਸੇ ਇੱਕ ਲੜਕੀ ਜੋ ਯੁਵਾ ਕਾਂਗਰਸ ਨੇਤਾ ਕਹੀ ਜਾਂਦੀ ਸੀ, ਉਹ MBA ਕੀਤੀ ਹੋਈ, LLB ਪੜ੍ਹੀ, ਕਾਂਗਰਸ ਦੇ ਰੋਹਤਕ ਦੇ ਟੋਪ ਲੀਡਰਾਂ ਵਿੱਚ ਵਿਚਰਨ ਵਾਲੀ ਯੂਥ ਕਾਂਗਰਸ ਦੀ ਇੱਕ ਨੇਤਾ, ਇੱਕ ਵਰਕਰ, ਉਸ ਨਾਲ ਸਚਿਨ ਰਿਲੇਸ਼ਨ ਵਿੱਚ ਸੀ। ਗੱਲ, ਸਟੋਰੀ, ਰਿਲੇਸ਼ਨ ਬਹੁਤਿਆਂ ਨੂੰ ਹਜ਼ਮ ਨਹੀਂ ਹੋਵੇਗਾ। ਪਰਿਵਾਰ ਵੀ ਇਹੋ ਕਹਿ ਰਿਹਾ ਹੈ।
बता रहा वजह तो बताए ना, मान लिया लेन देन था, लेन देन के पीछे मतलब मारने का कारण बताए ना। लेन देन तो वैसे भी आम आदमी का सबका होता है। हाँ, मारा क्यों? मारने का कारण क्या है? मेन कारण मारने का क्या है, मुझे ये चाहिए।
पुलिस गलत कहानी बता रही है आपको ना।
बिल्कुल गलत है। मैं मतलब पुलिस की इस कार्रवाई से मैं संतुष्ट बिल्कुल भी नहीं हूँ। हाँ, मेरे को संतुष्टि चाहिए, मेरी बेटी का मतलब न्याय चाहिए और मैं उसकी सजाए मौत चाहती हूँ।
ਜਿਸ ਨੂੰ ਇਸ ਹੱਤਿਆਕਾਂਡ ਦਾ ਦੋਸ਼ੀ ਦੱਸਿਆ ਜਾ ਰਿਹਾ ਹੈ ਉਹ ਸਚਿਨ, ਉਸਨੇ ਪੁਲਿਸ ਨੂੰ ਦੱਸਿਆ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਇਸੇ ਕਰਕੇ ਉਸਨੇ ਇਹ ਕਤਲ ਕੀਤਾ ਹੈ। ਇਹ ਗੱਲ ਹਜ਼ਮ ਨਹੀਂ ਹੁੰਦੀ ਦੋਸਤੋ, ਸਵਾਲ ਵੀ ਬਹੁਤ ਸਾਰੇ ਪੈਦਾ ਹੁੰਦੇ ਹਨ। ਸਚਿਨ ਦੇ ਦੱਸੇ ਮੁਤਾਬਕ ਜਦੋਂ ਹਿਮਾਨੀ ਅਤੇ ਉਸਨੇ ਸਰੀਰਕ ਸੰਬੰਧ ਬਣਾਏ ਤਾਂ ਹਿਮਾਨੀ ਨੇ ਉਹਨਾਂ ਨਿੱਜੀ ਪਲਾਂ ਦੀ ਵੀਡੀਓ ਬਣਾ ਲਈ ਸੀ ਅਤੇ ਉਸ ਨੂੰ ਬਲੈਕਮੇਲ ਕਰ ਰਹੀ ਸੀ। ਉਹ ਉਸ ਤੋਂ 3 ਲੱਖ ਵਸੂਲ ਚੁੱਕੀ ਸੀ ਅਤੇ ਹੋਰ ਵੀ ਰਕਮ ਦੀ ਮੰਗ ਕਰ ਰਹੀ ਸੀ। ਦੱਸਦੇ ਹਨ ਕਿ 3 ਦਿਨ ਪਹਿਲਾਂ ਹਿਮਾਨੀ ਕਿਸੇ ਜਵੈਲਰ ਕੋਲ ਜਾ ਕੇ ਪੁਰਾਣੀ ਸੋਨੇ ਦੀ ਚੇਨ ਦੇ ਕੇ ਨਵੀਂ ਬਣਾਉਣ ਲਈ ਦੇ ਆਈ ਸੀ। ਇਸ ਲਈ ਉਸਨੇ 70,000 ਕੈਸ਼ ਪੇਮੈਂਟ ਵੀ ਕਰ ਦਿੱਤੀ ਸੀ ਅਤੇ ਹੋਰ ਰਕਮ ਲਈ ਉਹ ਇਹੋ ਝਗੜੇ ਦੀ ਵਜ੍ਹਾ ਦੱਸੀ ਜਾਂਦੀ ਹੈ। ਇਹਨਾਂ ਦੀ ਸਟੋਰੀ ਦੇ ਮੁਤਾਬਕ ਪੈਸੇ ਦੀ ਮੰਗ, ਲੈਣ ਦੇਣ ਇਹੋ ਲੜਾਈ ਦੀ ਵਜ੍ਹਾ ਬਣਿਆ ਅਤੇ ਕਤਲ ਦੀ ਵਜ੍ਹਾ ਬਣਿਆ। ਸਚਿਨ ਨੇ ਗੁੱਸੇ ਵਿੱਚ ਆ ਕੇ ਹਿਮਾਨੀ ਦੇ ਦੋਵੇਂ ਹੱਥ ਚੁੰਨੀ ਨਾਲ ਬੰਨ੍ਹ ਦਿੱਤੇ ਅਤੇ ਮੋਬਾਈਲ ਚਾਰਜਰ ਵਾਲੀ ਜੋ ਤਾਰ ਹੁੰਦੀ ਹੈ ਉਸ ਨਾਲ ਉਸ ਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ।
ਫਿਰ ਲਾਸ਼ ਕਾਲੇ ਸੂਟਕੇਸ ਵਿੱਚ ਪਾ ਕੇ ਸੁੱਟ ਦਿੱਤੀ, ਖੁਰਦ-ਬੁਰਦ ਕਰ ਦਿੱਤੀ। ਇੰਜ ਉਸਨੇ, ਸਚਿਨ ਨੇ ਹਿਮਾਨੀ, ਜੀ ਹਾਂ himani narwal, ਉਸ ਦੀ ਬਲੈਕਮੇਲਿੰਗ ਤੋਂ ਇੱਕ ਤਰ੍ਹਾਂ ਛੁਟਕਾਰਾ ਪਾ ਲਿਆ ਸੀ, ਸਚਿਨ ਦੇ ਪੁਲਿਸ ਕੋਲ ਦਿੱਤੇ ਹੋਏ ਬਿਆਨਾਂ ਮੁਤਾਬਕ। ਕੀ ਦੋਸਤੋ, ਤੁਹਾਨੂੰ ਇਹ ਸਟੋਰੀ, ਪੁਲਿਸ ਥਿਊਰੀ ਹਜ਼ਮ ਹੋਈ? ਸਵਾਲ ਤਾਂ ਬਹੁਤ ਸਾਰੇ ਉੱਠਦੇ ਹਨ, ਬਾਕੀ ਅਪਰਾਧੀ ਕੌਣ, ਇਸ ਦਾ ਫੈਸਲਾ ਤਾਂ ਅਦਾਲਤਾਂ ਹੀ ਕਰਨਗੀਆਂ, ਪਰ ਕੀ ਇਹ ਹੀ ਸੱਚ ਹੋਵੇਗਾ? ਜੇ ਉਹ ਸਚਿਨ ਨੂੰ ਬਲੈਕਮੇਲ ਕਰ ਰਹੀ ਸੀ ਤਾਂ ਸਿਰਫ ਸਚਿਨ ਹੀ ਕਿਉਂ, ਹੋਰ ਵੀ ਤਾਂ ਬਹੁਤ ਸਾਰੇ ਅਜਿਹੇ ਲੋਕ ਹੋਣਗੇ ਜਿਨ੍ਹਾਂ ਨੂੰ himani narwal, ਜੀ ਹਾਂ, ਬਲੈਕਮੇਲ ਕਰ ਰਹੀ ਹੋਵੇਗੀ ਜਾਂ ਕੀਤਾ ਹੋਵੇਗਾ। ਕੀ ਉਹਨਾਂ ਵਿੱਚੋਂ ਕੀ ਕੋਈ ਪੋਲੀਟੀਕਲ ਨੇਤਾ ਕਿਤੇ ਉਸ ਨੂੰ ਤਾਂ ਬਲੈਕਮੇਲ ਨਹੀਂ ਕੀਤਾ ਜਾ ਰਿਹਾ ਸੀ? ਸੰਭਾਵਨਾ ਕੁਝ ਵੀ ਹੋ ਸਕਦੀ ਹੈ। ਜਿਵੇਂ ਦੋਸਤੋ, ਅੱਜ ਕੱਲ੍ਹ ਹਰਿਆਣੇ ਵਿੱਚ ਨਗਰ ਨਿਗਮ ਚੋਣਾਂ ਚੱਲ ਰਹੀਆਂ ਹਨ, ਕਿਸੇ ਲਈ ਪਾਰਟੀ ਵੱਲੋਂ ਦਾਅਵੇਦਾਰੀ ਮੰਗੀ ਜਾ ਰਹੀ ਹੋਵੇ ਕਿਤੇ ਦਿੱਤੀਆਂ ਹੋਈਆਂ ਸੇਵਾਵਾਂ ਬਦਲੇ ਜਾਂ ਬਲੈਕਮੇਲਿੰਗ। ਸਚਿਨ ਨੂੰ ਬਲੈਕਮੇਲਿੰਗ, ਇਹ ਗੱਲ ਦੋਸਤੋ ਹਜ਼ਮ ਨਹੀਂ ਹੁੰਦੀ। ਉਹ ਕਿੰਨਾ ਕੁ ਧਨਵਾਨ ਜਾਂ ਧਨਾਢ ਸੀ? ਇੱਕ ਮੋਬਾਇਲ ਰਿਪੇਅਰ ਦੀ ਸ਼ੋਪ ਚਲਾਉਂਦਾ ਸੀ, ਉਹ ਵੀ ਇੱਕ ਪਿੰਡ ਵਿੱਚ, ਇੱਕ ਛੋਟੇ ਜਿਹੇ ਪਿੰਡ ਵਿੱਚ। ਇੰਜ ਉਸ ਦੀ ਮਾਲੀ ਹਾਲਤ ਕੀ ਸੀ, ਇਹ ਪਤਾ ਹੀ ਲੱਗਦਾ ਹੈ। ਜਦੋਂ ਕਿ himani narwal ਉਹ ਸ਼ਹਿਰ ਵਿੱਚ ਰਹਿੰਦੀ ਹੋਈ ਧਨਾਢ, ਸ਼ਕਤੀਸ਼ਾਲੀ ਅਤੇ ਪਾਵਰਫੁਲ ਨੇਤਾਵਾਂ ਲੋਕਾਂ ਵਿੱਚ ਵਿਚਰਦੀ ਸੀ। ਦੋਸਤੋ, ਬਹੁਤ ਕੁਝ ਸ਼ੱਕੀ ਹੈ, ਸ਼ਾਇਦ ਬਾਹਰ ਨਹੀਂ ਆਵੇਗਾ। ਉੱਪਰੋਂ ਦੋਸਤੋ, ਕਾਂਗਰਸ ਦੀ ਇਸ ਖੌਫਨਾਕ ਕਤਲ ਤੋਂ ਬਾਅਦ ਵੀ ਉਦਾਸੀ, ਚੁੱਪ ਸਵਾਲ ਤਾਂ ਬੜੇ ਪੈਦਾ ਕਰਦੀ ਹੈ। ਯੂਥ ਕਾਂਗਰਸ ਦੀਆਂ ਇਹੋ ਜਿਹੀਆਂ ਨੌਜਵਾਨ ਲੀਡਰ ਸੰਜੇ ਗਾਂਧੀ ਵੇਲੇ, ਇੰਦਰਾ ਗਾਂਧੀ ਦੇ ਪੁੱਤਰ ਸੰਜੇ ਗਾਂਧੀ ਵੇਲੇ ਉਹ ਵੀ ਬਹੁਤ ਚਰਚਾਵਾਂ ਵਿੱਚ ਰਹੀਆਂ ਸਨ। ਕਈ ਕਿੱਸੇ ਅਤੇ ਕਹਾਣੀਆਂ ਉਹਨਾਂ ਬਾਰੇ ਪ੍ਰਚਲਿਤ ਹਨ। ਕਾਂਗਰਸ ਦੀ ਰਾਹੁਲ ਗਾਂਧੀ ਦੀ ਮੁਹੱਬਤ ਦੀ ਦੁਕਾਨ ਦਾ ਇੱਕ ਚਿਰਾਗ ਦੋਸਤੋ ਬੁਝ ਗਿਆ ਹੈ, ਪਰ ਉਸ ਲਈ ਉਸਦੇ ਹਤਿਆਰਿਆਂ ਨੂੰ ਸਜ਼ਾ, ਪਰਿਵਾਰ ਦੀ ਮੰਗ ਸਹੀ ਜਾਂਚ ਹੋਵੇ, ਉਸ ਲਈ ਕਾਂਗਰਸੀ ਸੜਕਾਂ ਉੱਪਰ ਨਹੀਂ ਉਤਰੇ। ਇਹੋ ਦੋਸਤੋ ਰਾਜਨੀਤੀ ਦਾ ਕਾਲਾ ਸੱਚ ਹੈ। ਇੱਕ 30 ਸਾਲਾ ਪੜ੍ਹੀ ਲਿਖੀ ਲੜਕੀ ਖਤਮ। ਕੁਝ ਦਿਨਾਂ ਬਾਅਦ ਦੋਸਤੋ ਮੀਡੀਆ ਹੀ ਨਹੀਂ, ਸ਼ਾਇਦ ਹੋ ਸਕਦਾ ਹੈ ਕਿ ਪਰਿਵਾਰ ਵੀ ਉਸ ਨੂੰ ਭੁਲਾ ਦੇਵੇ। ਦੋਸਤੋ, ਪਹਿਲਾਂ ਭਰਾ ਦਾ ਮਰਡਰ, ਫਿਰ ਪਿਓ ਦੁਆਰਾ ਆਤਮ ਹੱਤਿਆ ਕਰਨਾ ਅਤੇ ਉਸ ਤੋਂ ਬਾਅਦ ਇਸ ਲੜਕੀ ਦਾ ਵੀ ਖੌਫਨਾਕ ਕਤਲ। himani narwal ਦੇ ਬਚੇ ਇਕਲੌਤੇ ਭਰਾ ਅਤੇ ਮਾਂ ਲਈ ਇਹ ਬਹੁਤ ਹੀ ਦਰਦਨਾਕ ਅਤੇ ਦੁਖਦਾਇਕ ਘੜੀ ਹੈ। ਦੋਸਤੋ, ਸਚਿਨ ਕਾਤਲ ਹੈ ਜਾਂ ਭਾੜੇ ਦਾ ਕਾਤਲ? ਕੀ ਇਸ ਦਾ ਜਵਾਬ ਮਿਲੇਗਾ, ਸੱਚ ਸਾਹਮਣੇ ਆਵੇਗਾ? ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਪਿਛਲੀਆਂ ਘਟਨਾਵਾਂ, ਪਿਛਲੇ ਤਜਰਬੇ ਦੇ ਆਧਾਰ 'ਤੇ ਕਿਹਾ ਜਾ ਸਕਦਾ ਹੈ ਕਿ ਸ਼ਾਇਦ ਇੰਜ ਨਹੀਂ ਹੋਵੇਗਾ, ਕਿਉਂਕਿ ਇਹਨਾਂ ਮਾਮਲਿਆਂ ਵਿੱਚ ਪੋਲੀਟੀਸ਼ੀਅਨ ਸਭ ਮਿਲੇ ਹੋਏ ਹੁੰਦੇ ਹਨ, ਘਿਓ ਖਿਚੜੀ ਹੁੰਦੇ ਹਨ। ਘਿਓ ਖਿਚੜੀ ਵਿੱਚੋਂ ਘਿਓ ਅਤੇ ਖਿਚੜੀ ਅੱਡ ਨਹੀਂ ਕੀਤੀ ਜਾ ਸਕਦੀ। ਕੀ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇਗਾ? ਸ਼ਾਇਦ ਇਸ ਦਾ ਜਵਾਬ ਤੁਹਾਨੂੰ ਮਿਲ ਹੀ ਗਿਆ ਹੋਵੇਗਾ। ਮਿਲਦੇ ਹਾਂ ਦੋਸਤੋ ਕਿਸੇ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਵਿਸ਼ੇ ਦੇ ਉੱਪਰ ਜਾਣਕਾਰੀ ਪ੍ਰਾਪਤ ਕਰਨ ਲਈ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਜੇ ਹੋ ਸਕੇ ਤਾਂ ਇਸ ਨੂੰ ਸ਼ੇਅਰ ਵੀ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
बस मेरी बहन है, इंसाफ दबा दो। कांग्रेस पार्टी में आज के बाद तू है, अब तक एक बंदा भी नहीं आया उनके लिए, 10 साल काम किया।
सांपला इलाके में एक सनसनीखेज मामला सामने आया है। कांग्रेस कार्यकर्ता himani narwal का शव एक सूटकेस में मिलने से हड़कंप मच गया।
हिमानी की मां ने यह भी बताया कि 2 दिन पहले उसके पास जब आखिरी बार हुई थी तो ये कहा था कि मैं किसी काम से जा रही हूँ, शादी में जा रही हूँ, आप मुझे फोन मत करना और ना ही आप टेंशन लेना, मैं घर आने के बाद आपको कॉल कर लूंगी। लेकिन उसके बाद फोन नहीं किया। रात को हिमानी की मां ने 28 फरवरी की रात को भी फोन किया था, लेकिन फोन बंद था, बात नहीं हो पाई। और अगले दिन सुबह सांपला के पास जो नेशनल हाईवे नंबर 9 है, दिल्ली रोहतक को जोड़ता है, उसके पास सूटकेस मिला जिसमें हिमानी का शव मिला। और आज जब परिजन पोस्टमार्टम हाउस पहुंचे हैं, पहले तो सीधे तौर पर इनकार कर दिया कि हम पोस्टमार्टम नहीं कराएंगे और ना ही डेड बॉडी लेंगे जब तक हत्यारों को गिरफ्तार नहीं किया जाता। और दूसरा जो सबसे बड़ा आरोप कांग्रेस पार्टी पर लगाया, इनका कहना कि 10 साल से।